ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਮੁੱਚੇ ਸਿੱਖ ਜਗਤ ਦੇ ਅੰਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਪੁਰਬ ਬੜੀ ਚੜ੍ਹਦੀ ਕਲਾ ਨਾਲ, ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਤੇ ਕੁਦਰਤੀ ਬਾਤ ਹੈ, ਇਸ ਅਵਸਰ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਇਤਿਹਾਸਕ ਪਾਤਰ ਨੇ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੇ ਜੀਵਨ ਇਤਿਹਾਸ ਬਾਰੇ ਚਰਚਾ ਹੋ ਰਹੀ ਹੈ। ਉਹਨਾਂ ਦੇ ਜੀਵਨ ਇਤਿਹਾਸ ਦੇ ਇੱਕ ਮਹਾਨ ਪਾਤਰ ਭਾਈ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਨੇ ਉਹਨਾਂ ਦਾ ਧੜ ਚੌਂਕ ਚਾਂਦਨੀ ਜ- ਵਾਲੀ ਜਗ੍ਹਾ ਤੋਂ ਉਠਾ ਕੇ ਔਰ ਆਪਣੇ ਘਰ ਵਿਖੇ ਲਿਜਾ ਕੇ ਸੰਸਕਾਰ ਕੀਤਾ, ਉਹਨਾਂ ਦੇ ਜੀਵਨ ਵਰਤਾਂਤ ਤੇ ਰੋਸ਼ਨੀ ਪਾਉਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲੀ ਗੱਲ, ਤਿੰਨ ਗੁਰੂ ਕੇ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਅੱਖਾਂ ਦੇ ਸਾਹਮਣੇ ਚੌਂਕ ਚਾਂਦਨੀ ਵਾਲੀ ਜਗ੍ਹਾ ਤੇ ਸ਼ਹੀਦ ਕੀਤੇ ਗਏ। ਉਪਰੰਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਵੀਰਵਾਰ ਵਾਲੇ ਦਿਨ ਹੋਈ। ਇਹ ਸਾਰਾ ਜਿਹੜਾ ਘਟਨਾਕ੍ਰਮ ਹੈ, ਇਹ ਚੌਂਕ ਚਾਂਦਨੀ ਉਸ ਜਗ੍ਹਾ ਤੇ ਵਾਪਰਿਆ ਜਿਹਦੇ ਬਿਲਕੁਲ ਨਜ਼ਦੀਕ ਤੇ ਸਾਹਮਣੇ ਥਾਣਾ ਕੋਤਵਾਲੀ ਹੈ। ਉਸ ਵਕਤ ਕੋਤਵਾਲੀ ਬੜੀ ਅਹਿਮ ਜਗ੍ਹਾ ਸੀ। ਇੱਥੇ ਅਕਸਰ ਪੁਲਿਸ ਅਫਸਰਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਸੀ, ਸਰਕਾਰੀ ਅਹਿਲਕਾਰਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਸੀ। ਸਵਾਲ ਪੈਦਾ ਹੁੰਦਾ ਹੈ ਕਿ ਇੰਨੀ ਸੁਰੱਖਿਅਤ ਜਗ੍ਹਾ ਤੋਂ ਬਾਬਾ ਜੈਤਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਕਿਵੇਂ ਚੁੱਕ ਕੇ ਅਨੰਦਪੁਰ ਸਾਹਿਬ ਲੈ ਗਏ ਤੇ ਬਾਬਾ ਲੱਖੀ ਸ਼ਾਹ ਵਣਜਾਰਾ ਉਹਨਾਂ ਦਾ ਧੜ ਕਿਵੇਂ ਇਸ ਜਗ੍ਹਾ ਤੋਂ ਚੁੱਕਣ ਵਿੱਚ ਕਾਮਯਾਬ ਹੋਇਆ? ਇਹ ਬੜੀ ਹੈਰਾਨਗੀ ਭਰੀ ਸੱਚਾਈ ਹੈ। ਇਹਨੂੰ ਜਾਣਨ ਵਾਸਤੇ ਅਸੀਂ ਸਭ ਤੋਂ ਪਹਿਲਾਂ ਦੋ ਕੁ ਮਿੰਟ ਭਾਈ ਲੱਖੀ ਸ਼ਾਹ ਵਣਜਾਰਾ, ਜੋ ਲੁਬਾਣਾ ਸਮਾਜ ਨਾਲ ਸੰਬੰਧਿਤ ਸਨ, ਉਸ ਵਕਤ ਦੇ ਬੜੇ ਧਨਾਢ ਵਪਾਰੀ ਸਨ, ਉਹਨਾਂ ਦੇ ਮੁੱਢਲੇ ਜੀਵਨ ਤੇ ਚਾਨਣਾ ਪਾਵਾਂਗੇ। ਇਤਿਹਾਸਕਾਰਾਂ ਮੁਤਾਬਕ ਉਹਨਾਂ ਦਾ ਜਿਹੜਾ ਜਨਮ ਹੈ ਉਹ ਸੋਲਾਂ ਸੌ ਤੇਰਾਂ ਈਸਵੀ ਦਾ ਹੈ। ਪਿੰਡ ਉਹਨਾਂ ਦਾ ਖੈਰਪੁਰ ਹੈ, ਤਹਿਸੀਲ ਅਲੀਪੁਰ ਤੇ ਜ਼ਿਲ੍ਹਾ ਮੁਜ਼ੱਫਰਗੜ੍ਹ। ਅੱਜ ਕੱਲ੍ਹ ਇਹ ਜਗ੍ਹਾ ਪਾਕਿਸਤਾਨ ਦੇ ਵਿੱਚ ਰਹਿ ਗਈ। ਉੱਥੋਂ ਉਹਨਾਂ ਦਾ ਪਰਿਵਾਰ ਉੱਠ ਕੇ ਅੰਮ੍ਰਿਤਸਰ ਦੀ ਧਰਤੀ ਤੇ ਆਇਆ, ਜਦੋਂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਨਗਰੀ ਨੂੰ ਵਸਾਉਣਾ ਕੀਤਾ ਔਰ ਨਿੱਕੇ ਨਿੱਕੇ ਵਪਾਰ ਕਰਦਿਆਂ ਬਾਬਾ ਲੱਖੀ ਸ਼ਾਹ ਜੀ ਨੇ ਇੱਕ ਬਹੁਤ ਵੱਡਾ ਵਪਾਰਕ ਢਾਂਚਾ ਖੜ੍ਹਾ ਕਰ ਲਿਆ। ਇੱਥੋਂ ਫਿਰ ਉਹ ਦਿੱਲੀ ਚਲੇ ਗਏ। ਉਹਨਾਂ ਦੇ ਲਿੰਕ, ਉਹਨਾਂ ਦੇ ਰਿਸ਼ਤੇ ਵਕਤ ਦੀਆਂ ਸਰਕਾਰਾਂ ਨਾਲ ਬਣੇ। ਜਦੋਂ ਔਰੰਗਜ਼ੇਬ ਦਾ ਰਾਜ ਸੀ, ਉਸ ਵਕਤ ਲੱਖੀ ਸ਼ਾਹ ਵਣਜਾਰਾ ਇੱਕ ਧਨਾਢ ਵਪਾਰੀ ਸੀ ਤੇ ਉਹ ਸਰਕਾਰੀ ਠੇਕੇਦਾਰ ਸੀ, ਜਿਹਦਾ ਮੁੱਖ ਮਨੋਰਥ ਇਹ ਸੀ ਸਰਕਾਰੀ ਫੌਜਾਂ ਨੂੰ ਵਰਦੀਆਂ ਮੁਹੱਈਆ ਕਰਵਾਉਣੀਆਂ, ਰਾਸ਼ਨ ਮੁਹੱਈਆ ਕਰਵਾਉਣਾ ਔਰ ਸ਼ਸਤਰ ਬਣਾ ਕੇ ਦੇਣੇ, ਔਰ ਇੱਕ ਵੱਡੇ ਕਾਫਲੇ ਦਾ ਉਹ ਮਾਲਕ ਸੀ। ਇਤਿਹਾਸਕਾਰਾਂ ਨੇ ਲਿਖਿਆ ਕਿ ਦਸ ਹਜ਼ਾਰ ਬੈਲ ਗੱਡਾ ਉਹਦੇ ਕਾਫਲੇ ਵਿੱਚ ਸ਼ਮੂਲੀਅਤ ਕਰਦਾ ਸੀ। ਤੁਸੀਂ ਹਿਸਾਬ ਲਾਓ ਕਿੱਡਾ ਵੱਡਾ ਉਹ ਉਸ ਵਕਤ ਦਾ ਵਪਾਰੀ ਹੋਵੇਗਾ। ਔਰ ਜਿੱਥੇ ਉਹਦੀ ਜਗ੍ਹਾ ਸੀ ਰਾਇਸੀਨਾ, ਅੱਜ ਕੱਲ੍ਹ ਜਿੱਥੇ ਗੁਰਦੁਆਰਾ ਰਕਾਬਗੰਜ ਬਣਿਆ ਹੋਇਆ, ਇਹਦੇ ਦੁਆਲੇ ਦੁਆਲੇ ਬਾਰਾਂ ਸੌ ਏਕੜ ਜ਼ਮੀਨ ਦੀ ਮਲਕੀਅਤ ਭਾਈ ਲੱਖੀ ਸ਼ਾਹ ਵਣਜਾਰੇ ਦੀ ਸੀ। ਇਸ ਕਰਕੇ ਉਸ ਸਮੇਂ ਦਾ ਉਹ ਬਹੁਤ ਧਨਾਢ ਸਿੱਖ ਸੀ। ਅੱਜ ਵੀ ਤੁਹਾਨੂੰ ਉਹਦੇ ਨਾਮ ਤੇ ਕਈ ਜਗ੍ਹਾ ਮਿਲਣਗੀਆਂ, ਜਿਵੇਂ ਲੱਖੀ ਸ਼ਾਹ ਸਰਾਂ ਮਿਲੂਗੀ ਔਰ ਇਸੇ ਤਰ੍ਹਾਂ ਦਿੱਲੀ ਵਿੱਚ ਉਹਨਾਂ ਦੇ ਨਾਮ ਤੇ ਇੱਕ ਰੇਲਵੇ ਸਟੇਸ਼ਨ ਵੀ ਹੈ। ਬਹੁਤ ਸਾਰੇ ਉਹਨਾਂ ਨੇ ਖੂਹ ਤਲਾਬ ਲਵਾਏ, ਜਿਹੜੀਆਂ ਯਾਦਾਂ ਅੱਜ ਵੀ ਉਹਨਾਂ ਦੀਆਂ ਕੁਝ ਨਿਸ਼ਾਨੀਆਂ ਜਿਹੜੀਆਂ ਨੇ ਉਹ ਬਾਕੀ ਨੇ। ਉਹਨਾਂ ਦਾ ਜਿਹੜਾ ਵਿਆਹ ਹੈ ਉਹ ਰਤਨੋ ਦੇਵੀ ਨਾਂ ਦੀ ਔਰਤ ਨਾਲ ਹੋਇਆ ਔਰ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਦਾ ਨਾਂ ਗੋਧੂ ਸ਼ਾਹ ਔਰ ਬਾਬੇ ਦਾ ਨਾਂ ਠਾਕਰਦਾਸ ਸੀ ਔਰ ਉਹਨਾਂ ਦੀ ਮਾਤਾ ਦਾ ਨਾਂ ਸੀ ਪਾਰੋ ਦੇਵੀ। ਤਾਂ ਉਹਨਾਂ ਦਾ ਵਿਆਹ ਰਤਨੋ ਦੇਵੀ ਨਾਂ ਦੀ ਔਰਤ ਨਾਲ ਹੋਇਆ, ਜਿਸ ਦੀ ਕੁੱਖ ਤੋਂ ਅੱਠ ਪੁੱਤਰ ਤੇ ਇੱਕ ਪੁੱਤਰੀ ਨੇ ਜਨਮ ਲਿਆ। ਪੁੱਤਰੀ ਜਿਹੜੀ ਉਹਦਾ ਨਾਂ ਬੀਬੀ ਸੀਤੋ ਬਾਈ ਹੈ ਔਰ ਜਿਹਦਾ ਵਿਆਹ ਅੱਗੇ ਜਾ ਕੇ ਭਾਈ ਮਨੀ ਸਿੰਘ ਨਾਲ ਹੁੰਦਾ ਹੈ। ਇਹ ਕਹਾਣੀ ਫਿਰ ਕਿਤੇ ਆਪ ਜੀ ਨਾਲ ਦੂਸਰੇ ਐਪੀਸੋਡ ਵਿੱਚ ਸਾਂਝੀ ਕਰਾਂਗੇ। ਅੱਜ ਆਪਾਂ ਕੇਵਲ ਉਸੇ ਘਟਨਾਕ੍ਰਮ ਤੇ ਆਏ। ਜਦੋਂ ਇਹ ਐਲਾਨ ਹੋ ਗਿਆ ਕਿ ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਈਸਵੀ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕੀਤੇ ਜਾਣਾ ਹੈ, ਤੇ ਬਾਬਾ ਲੱਖੀ ਸ਼ਾਹ ਵਣਜਾਰਾ ਉਹਨਾਂ ਆਪਣੇ ਵੱਡੇ ਪੁੱਤਰ ਭਾਈ ਨਿਗਾਹੀਆ ਜੀ, ਭਾਈ ਜਵਾਹਰ ਜੀ, ਇਹਨਾਂ ਨਾਲ ਸਲਾਹ ਕੀਤੀ ਕਿ ਆਪਾਂ ਨੇ ਗੁਰੂ ਧੜ ਦੀ ਬੇਅਦਬੀ ਨਹੀਂ ਹੋਣ ਦੇਣੀ। ਫਿਰ ਦੋ ਟੀਮਾਂ ਬਣਾਈਆਂ ਗਈਆਂ। ਇੱਕ ਟੀਮ ਵਿੱਚ ਬਾਬਾ ਜੈਤਾ ਜੀ ਔਰ ਬਾਬਾ ਹੇਮਾ ਜੀ, ਭਾਈ ਨਾਨੂ ਜੀ, ਭਾਈ ਉਦੇ ਜੀ, ਜਿਨ੍ਹਾਂ ਨੂੰ ਇਹ ਮਿਸ਼ਨ ਦਿੱਤਾ ਗਿਆ ਕਿ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਸੀਸ ਉਠਾ ਲੈਣਾ ਤੇ ਅਸੀਂ ਧੜ ਚੁੱਕਣ ਦੀ ਜ਼ਿੰਮੇਵਾਰੀ ਨਿਭਾਵਾਂਗੇ। ਇਹਦੇ ਵਾਸਤੇ ਉਹਨਾਂ ਨੇ ਆਪਣੇ ਸਬੰਧ ਜਿਹੜੇ ਉਸ ਵਕਤ ਦੇ ਕੋਤਵਾਲ ਅਬਦੁੱਲਾ ਖਾਨ ਨਾਲ ਪੈਦਾ ਕੀਤੇ। ਅਬਦੁੱਲਾ ਖਾਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਵਿਚਾਰਾਂ ਦਾ ਬੜਾ ਵੱਡਾ ਹਾਮੀ ਸੀ ਤੇ ਉਸ ਦੇ ਵਿਪਰੀਤ ਜਿਹੜਾ ਕਾਜੀ ਅਬਦੁਲ ਵਹਾਬ ਵੋਹਰਾ ਸੀ, ਜਿਹਨੇ ਫਤਵਾ ਲਾਇਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰਨ ਦਾ, ਉਹ ਬੜਾ ਕੱਟੜਪੰਥੀ ਵਿਚਾਰਾਂ ਦਾ ਧਾਰਨੀ ਸੀ। ਔਰ ਸ਼ੇਖ ਅਹਿਮਦ ਸਰਹੰਦੀ ਨਕਸ਼ਬੰਦੀ, ਜਿਹਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਸ਼ਹੀਦ ਕਰਾਉਣ ਵਿੱਚ ਆਪਣਾ ਰੋਲ ਅਦਾ ਕੀਤਾ ਸੀ, ਉਹਦੀ ਵਿਚਾਰਧਾਰਾ ਨਾਲ ਉਹ ਸੰਬੰਧ ਰੱਖਦਾ ਸੀ। ਜਿੱਥੇ ਅਬਦੁੱਲਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕਰਨ ਦੇ ਵਿਰੁੱਧ ਸੀ, ਉੱਥੇ ਕਾਜੀ ਅਬਦੁਲ ਵਹਾਬ ਵੋਹਰਾ ਜਲਦੀ ਜਲਦੀ ਉਹਨਾਂ ਨੂੰ ਸ਼ਹੀਦ ਕਰਨ ਦੇ ਹੱਕ ਵਿੱਚ ਸੀ। ਤਾਂ ਜਦੋਂ ਐਲਾਨ ਹੋ ਗਿਆ ਕਿ ਇਸ ਸਥਾਨ ਤੇ ਇੰਨੀ ਤਰੀਕ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸ਼ਹੀਦ ਕੀਤੇ ਜਾਣਾ, ਤਾਂ ਫਿਰ ਇਹਨਾਂ ਨੇ ਆਪਣੀਆਂ ਸਰਗਰਮੀਆਂ ਵਧਾਈਆਂ, ਅਬਦੁੱਲਾ ਖਾਨ ਨਾਲ ਸੰਬੰਧ ਕਾਇਮ ਕੀਤੇ। ਜਿਵੇਂ ਅੱਜ ਵੀ ਜਿਹੜੇ ਵੱਡੇ ਵੱਡੇ ਠੇਕੇਦਾਰ ਨੇ, ਉਹ ਸਰਕਾਰ ਦੇ ਅੰਦਰੂਨੀ ਜਿਹੜੇ ਅਫਸਰ ਹੁੰਦੇ ਆ, ਉਹਨਾਂ ਦੇ ਨਾਲ ਉਹਨਾਂ ਦਾ ਅਕਸਰ ਹੀ ਮੇਲ ਜੋਲ ਹੁੰਦਾ ਹੈ। ਤਾਂ ਅਬਦੁੱਲਾ ਖਾਨ ਨੇ ਇਹ ਗੱਲ ਕਹੀ ਲੱਖੀ ਸ਼ਾਹ ਵਣਜਾਰੇ ਨੂੰ ਕਿ ਮੈਂ ਕੁਝ ਸਮੇਂ ਵਾਸਤੇ ਪਹਿਰੇ ਢਿੱਲੇ ਕਰ ਦਿਆਂਗਾ, ਕੁਝ ਖੁਦਾ ਕੋਈ ਰਹਿਮਤ ਕਰੇ ਤੇ ਤੁਸੀਂ ਆਪਣੇ ਸਤਿਗੁਰਾਂ ਦਾ ਸੀਸ ਔਰ ਧੜ ਚੁੱਕ ਕੇ ਲੈ ਜਾਇਓ। ਜਦੋਂ ਬਾਬਾ ਜੈਤਾ ਜੀ ਸੀਸ ਲੈ ਗਏ ਤੇ ਇੱਕ ਬਹੁਤ ਵੱਡਾ ਹਨੇਰੀ ਤੂਫਾਨ ਔਰ ਘੱਟਾ ਹੀ ਘੱਟਾ, ਗਰਦੀ ਗਰਦ ਸਾਰੇ ਵਾਯੂਮੰਡਲ ਤੇ ਹੋ ਗਈ। ਉਸ ਵਕਤ ਉਧਰੋਂ ਦੀ ਇਹਨਾਂ ਦਾ ਕਾਫਲਾ ਗੁਜ਼ਰ ਰਿਹਾ ਸੀ। ਬੜੀ ਹਿੰਮਤ ਨਾਲ ਬਾਬਾ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਦੀ ਉਸ ਵਕਤ ਉਮਰ ਬਾਹਠ ਸਾਲ ਦੇ ਕਰੀਬ ਸੀ, ਉਹਨਾਂ ਆਪਣੇ ਪੁੱਤਰ ਨਿਗਾਹੀਆ ਨੂੰ ਨਾਲ ਲੈ ਕੇ ਧੜ ਚੁੱਕਿਆ, ਗੱਡੇ ਤੇ ਰੱਖਿਆ ਔਰ ਆਪਣੇ ਘਰ ਵਿਖੇ ਲਿਜਾਇਆ ਔਰ ਉੱਥੇ ਜਾ ਕੇ ਸਤਿਗੁਰਾਂ ਦੇ ਬਿਨਾਂ ਸੀਸ ਤੋਂ ਧੜ ਦਾ ਉਹਨਾਂ ਇਸ਼ਨਾਨ ਕਰਵਾਇਆ, ਚੰਦਨ ਦੀ ਚਿਖਾ ਚਿਣੀ ਤੇ ਫਿਰ ਉਸ ਚਿਖਾ ਚਿਖਾ ਦਾ ਵਿਧੀ ਪੂਰਵਕ ਸੰਸਕਾਰ ਕੀਤਾ ਤੇ ਨਾਲ ਹੀ ਉਹਨਾਂ ਨੇ ਆਪਣੇ ਘਰ ਨੂੰ ਅੱਗ ਲਾ ਦਿੱਤੀ।
ਰੌਲਾ ਇਹ ਪਾਤਾ ਕਿ ਸਾਡੇ ਘਰ ਨੂੰ ਕੁਦਰਤੀ ਅੱਗ ਲੱਗ ਗਈ ਹੈ, ਕੁਦਰਤੀ ਅੱਗ ਲੱਗ ਗਈ ਹੈ। ਬਹੁਤ ਸਾਰੇ ਲੋਕ ਜਦੋਂ ਨੂੰ ਅੱਗ ਬੁਝਾਉਣ ਵਾਸਤੇ ਇਕੱਤਰ ਹੋਏ ਤੇ ਖਾਲਸਾ ਜੀ ਉਦੋਂ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਧੜ ਦਾ ਸੰਸਕਾਰ ਹੋ ਚੁੱਕਾ ਸੀ। ਇਹ ਬਹੁਤ ਵੱਡੀ ਕੁਰਬਾਨੀ ਹੈ ਇਹਨਾਂ ਵਣਜਾਰੇ ਸਿੱਖਾਂ ਦੀ, ਇਹਨਾਂ ਲਬਾਣੇ ਸਿੱਖਾਂ ਦੀ, ਔਰ ਜਿਨ੍ਹਾਂ ਨੇ ਏਡੀਆਂ ਵੱਡੀਆਂ ਸੇਵਾਵਾਂ ਕੀਤੀਆਂ। ਇੱਕ ਉਹ ਮੱਖਣ ਸ਼ਾਹ ਲਬਾਣਾ ਜਿਹਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪ੍ਰਗਟ ਕੀਤਾ, ਤੇ ਇੱਕ ਲੱਖੀ ਸ਼ਾਹ ਲਬਾਣਾ ਵਣਜਾਰਾ ਜਿਹਨੇ ਸਤਿਗੁਰਾਂ ਦੇ ਧੜ ਦਾ ਸੰਸਕਾਰ ਕੀਤਾ। ਇੱਥੇ ਹੀ ਬਸ ਨਹੀਂ, ਸਤਿਗੁਰਾਂ ਦੀਆਂ ਅਸਥੀਆਂ ਚੁਣ ਕੇ, ਉਹਨਾਂ ਦੇ ਫੁੱਲ ਚੁਣ ਕੇ ਉਹਨਾਂ ਨੇ ਇੱਕ ਗਾਗਰ ਵਿੱਚ ਪਾ ਕੇ ਆਪਣੇ ਉਸੇ ਜਗ੍ਹਾ ਤੇ ਦਬਾ ਦਿੱਤੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਐਲਾਨ ਕੀਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਕਿ ਚੰਗੀ ਜਵਾਨੀ ਲੈ ਕੇ ਆਓ, ਚੰਗਾ ਰਾਕੀ ਲੈ ਕੇ ਆਓ, ਹੁਣ ਅਸੀਂ ਝੁਕ ਝੁਕ ਕੇ ਜ਼ੁਲਮ ਨਹੀਂ ਸਹਿਣਾ, ਸਗੋਂ ਜ਼ੁਲਮ ਦਾ ਟਾਕਰਾ ਕਰਨਾ ਹੈ। ਤੇ ਬਾਬਾ ਲੱਖੀ ਸ਼ਾਹ ਨੇ ਆਪਣੇ ਵਪਾਰ ਨੂੰ ਸਮੇਟਿਆ, ਆਪਣੇ ਪੁੱਤਰਾਂ ਸਮੇਤ ਉਹ ਅਨੰਦਪੁਰ ਦੀ ਧਰਤੀ ਤੇ ਚਲੇ ਗਏ ਔਰ ਸਤਿਗੁਰਾਂ ਵਾਸਤੇ ਸ਼ਸਤਰ ਤਿਆਰ ਕਰਦੇ ਰਹੇ। ਉਹਨਾਂ ਦੇ ਖਾਨਦਾਨ ਦੇ ਅਨੇਕਾਂ ਜਿਹੜੇ ਲੋਕ ਨੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਰੰਭੀ ਹੋਈ ਜੰਗ ਵਿੱਚ ਸ਼ਹੀਦ ਹੁੰਦੇ ਨੇ। ਇਹ ਇੱਕ ਵੱਖਰਾ ਐਪੀਸੋਡ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਗੁਰਦੁਆਰਾ ਰਕਾਬਗੰਜ ਕਿਵੇਂ ਬਣਿਆ? ਇਹ ਜਗ੍ਹਾ ਜਿੱਥੇ ਸਤਿਗੁਰਾਂ ਦੇ ਧੜ ਦਾ ਸੰਸਕਾਰ ਹੋਇਆ, ਇਹਦਾ ਨਿੱਜੀ ਘਰ ਸੀ। ਸਮੇਂ ਦੇ ਨਾਲ ਇਹ ਜਦੋਂ ਇੱਥੋਂ ਚਲੇ ਗਏ, ਇੱਥੇ ਮੁਸਲਮਾਨਾਂ ਨੇ ਕਬਜ਼ਾ ਕਰ ਲਿਆ, ਉਹਨਾਂ ਨੇ ਇੱਥੇ ਮਸਜਿਦ ਬਣਾ ਦਿੱਤੀ। ਫਿਰ ਕੁਦਰਤ ਨੇ ਰੰਗ ਪਲਟੇ ਸਤਾਰਾਂ ਸੌ ਤਿਰਾਸੀ ਈਸਵੀ ਵਿੱਚ, ਜਦੋਂ ਬਘੇਲ ਸਿੰਘ ਕਰੋੜ ਸਿੰਘੀਏ ਨੇ ਦਿੱਲੀ ਫਤਿਹ ਕੀਤੀ। ਤੀਹ ਹਜ਼ਾਰ ਫੌਜ ਜਿੱਥੇ ਠਹਿਰਾਈ ਸੀ ਦਿੱਲੀ ਵਿੱਚ, ਅਸ ਉਸ ਜਗ੍ਹਾ ਦਾ ਨਾਂ ਤੀਸ ਹਜ਼ਾਰੀ ਕੋਟ ਹੈ, ਔਰ ਇੱਥੇ ਕਬਜ਼ਾ ਕਰਕੇ ਫਿਰ ਉਹਨਾਂ ਨੇ ਉਸ ਥਾਂ ਲੱਭਣੇ ਸ਼ੁਰੂ ਕੀਤੇ ਜਿੱਥੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉੱਤੇ ਜ਼ੁਲਮ ਹੋਏ ਸੀ, ਉਹਨਾਂ ਦੀ ਸ਼ਹਾਦਤ ਹੋਈ। ਸੀਸਗੰਜ ਵਾਲੀ ਜਗ੍ਹਾ ਲੱਭੀ, ਫਿਰ ਇਹ ਸੰਸਕਾਰ ਵਾਲੀ ਜਗ੍ਹਾ ਤੇ ਜਦ ਗਏ ਤਾਂ ਇੱਥੇ ਮਸਜਿਦ ਬਣੀ ਹੋਈ ਸੀ ਔਰ ਝਗੜਾ ਪੈ ਗਿਆ। ਮੁਸਲਮਾਨ ਕਹਿਣ ਇਹ ਜਗ੍ਹਾ ਸਾਡੀ ਹੈ ਔਰ ਬਘੇਲ ਸਿੰਘ ਕਹੇ ਕਿ ਇਹ ਜਗ੍ਹਾ ਲੱਖੀ ਸ਼ਾਹ ਵਣਜਾਰੇ ਦਾ ਘਰ ਹੈ। ਔਰ ਇੱਥੇ ਆਣ ਕੇ ਗੱਲ ਨਿਬੜੀ ਕਿ ਜੇ ਇਸ ਜਗ੍ਹਾ ਨੂੰ ਪੁੱਟਿਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਉਹ ਅਸਥੀਆਂ ਪਰੰਪਰਾਗਤ ਜਿਨ੍ਹਾਂ ਬਾਰੇ ਇਹ ਹੈ ਵੀ ਉੱਥੇ ਦਬਾਈਆਂ ਨੇ, ਫਿਰ ਇਹ ਜਗ੍ਹਾ ਲੱਖੀ ਸ਼ਾਹ ਵਣਜਾਰੇ ਦਾ ਘਰ ਹੈ। ਜਦੋਂ ਉਸ ਜਗ੍ਹਾ ਨੂੰ ਪੁੱਟਿਆ ਗਿਆ, ਥੱਲਿਓਂ ਫਿਰ ਉਹ ਅਸਥੀਆਂ ਸਤਿਗੁਰਾਂ ਦੇ ਫੁੱਲਾਂ ਵਾਲੀ ਜਿਹੜੀ ਗਾਗਰ ਹੈ ਉਹ ਪ੍ਰਾਪਤ ਹੋ ਗਈ ਤੇ ਮੁਸਲਮਾਨਾਂ ਨੂੰ ਹਾਰ ਮੰਨਣੀ ਪਈ। ਫਿਰ ਇੱਥੇ ਮਸਜਿਦ ਢਾਹ ਕੇ ਸਰਦਾਰ ਬਘੇਲ ਸਿੰਘ ਨੇ ਇਸ ਜਗ੍ਹਾ ਦੇ ਉੱਤੇ ਗੁਰਦੁਆਰਾ ਰਕਾਬਗੰਜ ਦੀ ਸਥਾਪਨਾ ਕੀਤੀ, ਜਿੱਥੇ ਅੱਜ ਤੁਸੀਂ ਜਾ ਕੇ ਸੀਸ ਝੁਕਾਉਂਦੇ ਹੋ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕੀਤਾ ਗਿਆ। ਔਰ ਯਾਦ ਰੱਖੋ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਅੱਜ ਸ਼ਹਾਦਤ ਨੂੰ ਸ਼ਹਾਦਤ ਨੂੰ ਸਜਦਾ ਕੀਤਾ ਜਾ ਰਿਹਾ ਹੈ, ਉੱਥੇ ਉਹਨਾਂ ਦੇ ਪਿਆਰੇ ਸ਼ਹੀਦ ਸਿੱਖਾਂ ਦੀਆਂ ਵਾਰਾਂ ਗਾਈਆਂ ਜਾ ਰਹੀਆਂ। ਤੇ ਇਹਦੇ ਨਾਲ ਨਾਲ ਬੜਾ ਜ਼ਰੂਰੀ ਸੀ ਕਿ ਉਸ ਸੂਰਬੀਰ ਯੋਧੇ ਦਾ, ਉਸ ਮਾਂਬਲੀ ਦਾ ਵੀ ਜ਼ਿਕਰ ਕੀਤਾ ਜਾਏ ਜਿਨੇ ਇੰਨੀ ਮੁਸੀਬਤ ਵਿੱਚ ਭਿਆਨਕ ਮੰਜ਼ਰ ਵਿੱਚੋਂ ਸਰਕਾਰੀ ਉਸ ਜਗ੍ਹਾ ਤੋਂ ਸਤਿਗੁਰਾਂ ਦਾ ਧੜ ਉਠਾ ਕੇ ਆਪਣੇ ਘਰ ਲਿਜਾ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਦੇ ਧੜ ਦਾ ਸੰਸਕਾਰ ਕੀਤਾ। ਲੱਖੀ ਸ਼ਾਹ ਵਣਜਾਰੇ ਦੇ ਪਰਿਵਾਰ ਨਾਲ ਕਿੰਨੇ ਜੀ ਸੰਬੰਧਿਤ ਨੇ ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਸ਼ਹਾਦਤਾਂ ਪਾਈਆਂ, ਇਹ ਅਸੀਂ ਅਗਲੇ ਐਪੀਸੋਡ ਵਿੱਚ ਜ਼ਿਕਰ ਕਰਾਂਗੇ। ਉਦੋਂ ਤੱਕ ਤੁਸੀਂ ਉਡੀਕ ਕਰੋ। ਬਹੁਤ ਧੰਨਵਾਦ ਸਮੁੱਚੇ ਚੈਨਲ ਦੀ ਟੀਮ ਦਾ। ਤੁਹਾਡਾ ਆਪਣਾ ਕਵੀਸ਼ਰ ਜੋਗਾ ਸਿੰਘ ਭਾਗੋਵਾਲੀਆ ਆਪ ਜੀ ਨਾਲ ਫਤਿਹ ਸਾਂਝੀ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।